ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਨੂੰ ਕੱਲ੍ਹ ਵਾਲੀ ਵੀਡੀਓ ਵਿੱਚ ਦਿਖਾਇਆ ਸੀ ਨਾ ਕਿ ਆਪਾਂ ਜਾਗੋ ਦਾ ਸਾਰਾ ਹੀ ਸਮਾਨ ਲੈ ਕੇ ਆਏ ਆ, ਤੇ ਅੱਜ ਤੁਹਾਨੂੰ ਦਿਖਾਉਂਦੇ ਆ ਕਿ ਸਾਰਾ ਸਮਾਨ ਤੁਹਾਨੂੰ ਇੱਥੋਂ ਹੀ ਅਵੇਅਰ ਹੋ ਜਿਆ ਕਰੇਗਾ, ਕਿ ਤੁਸੀਂ ਇੱਥੋਂ ਹੀ ਲੈ ਕੇ ਜਾ ਸਕਦੇ ਹੋ। ਅੱਜ ਇਦਾਂ ਦੇਖੋ ਜਾਗੋ ਹਨਾ, ਜਾਗੋ ਬੜੀ ਪਿਆਰੀ ਆ ਤੇ ਬੈਟਰੀ ਨਾਲ ਇਹਦੀਆਂ ਲਾਈਟਾਂ ਵਗੈਰਾ ਜਗਦੀਆਂ, ਨਿਊ ਹੈਗੀ ਆ ਤੇ ਇੱਕ ਦੋ ਸਾਈ ਤੇ ਇਹਦੀ ਆ ਵੀ ਗਈ ਆ ਅੱਜ ਹਨਾ। ਤੇ ਇਹ ਆ ਕਿ ਤੁਸੀਂ ਇੱਥੋਂ ਹੀ ਲੈ ਕੇ ਜਾਇਆ ਕਰਿਓ, ਹੁਣ ਸ਼ਹਿਰ ਜਾਣ ਦੀ ਲੋੜ ਨਹੀਂ ਹੈ, ਹਰੇਕ ਸਮਾਨ ਤੁਹਾਨੂੰ ਇੱਥੋਂ ਹੀ ਮਿਲਿਆ ਕਰੇਗਾ। ਤੇ ਹੋਰ ਬਾਕੀ ਦਾ ਸਮਾਨ ਵੀ ਆਪਾਂ ਕਾਫੀ ਲੈ ਕੇ ਆਏ ਆ। ਜਾਗੋ ਵਾਲਾ ਤੇ ਪੂਰਾ ਹੀ ਸਮਾਨ ਸਾਡੇ ਕੋਲ ਆ ਗਿਆ ਨਾ, ਕਿ ਜਾਗੋ ਦਾ ਬਾਹਰ ਲੈ ਕੇ ਬਾਜ਼ਾਰੋਂ ਲਿਆਉਣ ਦੀ ਲੋੜ ਨਹੀਂ ਹੈਗੀ। ਸਾਡੇ ਕੋਲ ਨਾ ਜਾਗੋ ਦਾ ਤੁਹਾਨੂੰ ਦੱਸਿਆ ਨਾ ਸਾਰਾ ਸਮਾਨ ਆ, ਦੇਖਿਓ ਸੈੱਟ ਆ ਗਏ ਆ, ਟਿੱਕੇ ਵਾਲੇ ਸੈੱਟ ਆ ਹਨਾ, ਬਹੁਤ ਹੀ ਪਿਆਰੇ। ਆ ਦੇਖੋ ਕਿੰਨਾ ਸੋਹਣਾ ਆ ਸੈੱਟ ਆ, ਈਅਰਿੰਗ ਆ ਤੇ ਨਾਲ ਹੈਗਾ ਇਹਦੇ ਟਿੱਕਾ। ਇਹ ਆ ਗਿਆ ਜੀ ਟਿੱਕਾ, ਦੇਖੋ ਕਿੰਨਾ ਪਿਆਰਾ ਟਿੱਕਾ ਆ ਹਨਾ। ਤੇ ਬਹੁਤ ਹੀ ਪਿਆਰਾ ਡਿਜ਼ਾਈਨ ਤੇ ਬਹੁਤ ਹੀ ਸੋਹਣਾ ਸਮਾਨ ਆ ਗਿਆ ਆ ਤੇ ਬਾਹਰ ਜਾਣ ਦੀ ਕੋਈ ਲੋੜ ਨਹੀਂ ਆ, ਤੁਸੀਂ ਇੱਥੋਂ ਹੀ ਸਾਰਾ ਤੁਹਾਨੂੰ ਜਿਵੇਂ ਤੁਹਾਨੂੰ ਬਾਜ਼ਾਰ 'ਚ ਮਿਲਦਾ ਨਾ ਉਸ ਤੋਂ ਵੀ ਲੈਸ ਰੇਟ ਤੇ ਇੱਥੇ ਮਿਲੇਗਾ ਤੁਹਾਨੂੰ ਸਮਾਨ। ਅੱਜ ਕਾਫੀ ਸਮਾਨ ਇਹ ਸੇਲ ਹੋਇਆ। ਸਾਰੇ ਜਾਣੇ ਕਹਿੰਦੇ ਸੀ ਕਿ ਸਾਨੂੰ ਹੋਰ ਕਿਤੋਂ ਲੈਣ ਜਾਣਾ ਪੈਂਦਾ ਆ, ਤੁਸੀਂ ਇਹ ਵਾਲਾ ਸਮਾਨ ਵੀ ਰੱਖੋ। ਫਿਰ ਇਹ ਵੀ ਰੱਖਿਆ, ਦੇਖਿਓ ਝੁਮਕੀ ਕਾਂਟੇ ਹਨਾ, ਜੋ ਜੋ ਤੁਹਾਨੂੰ ਬਾਜ਼ਾਰ ਵਿੱਚ ਮਿਲਦਾ ਸੀ ਸੇਮ ਸੇਮ ਹੀ ਮਿਲੇਗਾ। ਦੇਖੋ ਇੱਕ ਇੱਕ ਹੋਰ ਕਿਤੇ ਨਹੀਂ ਦਿਖਾ ਸਕਦੇ, ਬਹੁਤ ਹੀ ਪਿਆਰਾ ਪਿਆਰਾ ਸਮਾਨ ਆ। ਆਹ ਦੇਖੋ ਵਾਲੀ ਟਾਈਪ, ਝੁਮਕੀ ਟਾਈਪ, ਹਰੇਕ ਚੀਜ਼ ਇੱਥੇ ਆ ਗਈ ਹੈ ਤੇ ਤੁਸੀਂ ਆ ਸਕਦੇ ਹੋ। ਆ ਦੇਖੋ ਝੁਮਕੀ ਕਿੰਨੀ ਪਿਆਰੀ ਆ। ਆ ਦੇਖਿਓ ਇਹਦੇ ਨਾਲ ਦਾ ਦੀਦੀ ਨੇ ਵੇਅਰ ਕੀਤਾ ਅੱਜ, ਜਿਹਨੇ ਸ਼ੁਰੂਆਤ ਕੀਤੀ। ਦੇਖਿਓ ਬਹੁਤ ਹੀ ਪਿਆਰੇ ਪਿਆਰੇ ਸੋਹਣੇ ਸੋਹਣੇ ਸੈੱਟ ਆਏ ਆ ਤੇ ਰੇਟ ਵੀ ਕੋਈ ਜ਼ਿਆਦਾ ਨਹੀਂ ਹੈ, ਜੈਨੂਅਨ ਰੇਟ ਵਿੱਚ ਹੀ ਤੁਹਾਨੂੰ ਸਾਰਾ ਕੁਝ ਮਿਲੇਗਾ। ਇਹ ਨਹੀਂ ਕਿ ਰੇਟ ਜ਼ਿਆਦਾ ਮਿਲੇਗਾ ਜਿਵੇਂ ਸੈੱਟ ਵਗੈਰਾ। ਅੱਗੇ ਆ ਜਾਓ। ਅੱਗੇ ਸਾਡੇ ਕੋਲ ਆ ਗਿਆ ਨੈਕਲੇਸ, ਦੇਖੋ ਸੈੱਟ ਜਿਹਨੂੰ ਬੋਲਦੇ ਆਪਾਂ ਗਲੇ ਦੇ, ਥ੍ਰੀ ਲਾਈਨ, ਬਹੁਤ ਹੀ ਪਿਆਰੇ ਪਿਆਰੇ ਸੋਹਣੇ ਸੋਹਣੇ। ਦੇਖੋ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟ ਤੇ ਮਿਲਣਗੇ, ਸਸਤੇ ਰੇਟ ਤੇ ਆਉਣਗੇ ਤੁਹਾਨੂੰ। ਤੁਸੀਂ ਆਣ ਕੇ ਵਿਜ਼ਿਟ ਕਰ ਸਕਦੇ ਹੋ, ਲੈ ਕੇ ਜਾ ਸਕਦੇ ਹੋ।
ਦੇਖਿਓ, ਬਹੁਤ ਹੀ ਪਿਆਰੇ ਪਿਆਰੇ ਆ। ਤੇ ਇਦਾਂ ਦੇ ਥੋੜਾ ਵੀਡੀਓ ਵਿੱਚ ਦੱਸਦੇ ਪਏ ਆ ਕਿ ਆਪਾਂ ਇਹ ਵਾਲਾ ਸਮਾਨ ਲਿਆਂਦਾ ਆ, ਤੇ ਪਰ ਤੁਸੀਂ ਆਣ ਕੇ ਵਿਜ਼ਿਟ ਜ਼ਰੂਰ ਕਰਿਓ। ਦੇਖਿਓ ਹਨਾ, ਇਹ ਜੂੜੇ ਤੇ ਵਾਲੀ ਐਕਸੈਸਰੀ ਵਗੈਰਾ ਹਨਾ, ਰਬੜ ਬੈਂਡ, ਐਕਸੈਸਰੀ ਤਾਂ ਬਹੁਤ ਹੀ ਜ਼ਿਆਦਾ ਆਈ ਆ ਤੇ ਬਹੁਤ ਹੀ ਵਧੀਆ। ਇਹ ਸਾਰਾ ਮੈਂ ਖੁਦ ਆਪ ਨਹੀਂ ਲੈ ਕੇ ਆਈ, ਇਹ ਆਰਡਰ ਹੀ ਕੀਤਾ ਸੀਗਾ ਤੇ ਆਰਡਰ ਵਿੱਚ ਹੀ ਆ ਗਿਆ ਹਨਾ। ਇਹ ਜੂੜੇ ਦੀ ਐਕਸੈਸਰੀ ਐਕਸੈਸਰੀ ਜਿੱਦਾਂ ਬਹੁਤ ਜ਼ਿਆਦਾ ਆ ਗਈ ਜੂੜੇ ਵਾਲੀ। ਇਹ ਜਿੱਦਾਂ ਗੁੱਤ ਵਿੱਚ ਲਗਾਉਣ ਵਾਸਤੇ ਆ ਹਨਾ, ਇਹ ਵੀ ਇਦਾਂ ਹੀ ਆ ਸੂਈਆਂ, ਜਿੱਦਾਂ ਭਾਵੇਂ ਗੁੱਤ ਤੇ ਲਗਾ ਲਓ, ਜੂੜੇ ਤੇ ਲਗਾ ਲਓ। ਬਹੁਤ ਹੀ ਪਿਆਰੀ ਪਿਆਰੀ ਐਕਸੈਸਰੀ ਆਈ ਹੈ ਸਾਰੀ। ਤੇ ਰਬੜ ਬੈਂਡ ਆ, ਕਿੰਨੇ ਕਿੰਨੇ ਸੋਹਣੇ। ਅੱਗੇ ਇਹ ਏਅਰਿੰਗ ਰਹਿ ਹੀ ਗਏ ਸੀ ਡੱਬੇ ਚੋਂ ਬਾਹਰ ਹੋਣੇ ਨੇ। ਆਹ ਦੇਖਿਓ ਕਿੰਨੇ ਪਿਆਰੇ ਮਲਟੀ ਸ਼ੇਡ। ਇਹ ਹੈਗੀ ਸਾਈਡ ਪਿੰਨ ਹੁੰਦੀ ਜਿਹੜੀ ਹੈ ਨਾ, ਸਾਈਡ ਪਿੰਨ ਲਗਾਉਂਦੇ ਆਪਾਂ। ਉਹ ਆ ਬੱਚਿਆਂ ਦੇ, ਇਹ ਵੀ ਸਾਈਡ ਪਿੰਨ। ਬੱਚਿਆਂ ਦੀ ਐਕਸੈਸਰੀ ਬਹੁਤ ਜ਼ਿਆਦਾ ਜੀ, ਦੇਖੋ। ਤੇ ਹੈ ਵੀ ਨੋਰਮਲ ਜਿਹੀ, ਬਹੁਤ ਹੀ ਪਿਆਰੀ ਪਿਆਰੀ। ਅੱਗੇ ਇਹ ਵੀ ਬੱਚਿਆਂ ਦੇ ਹੇਅਰ ਬੈਂਡ, ਹੇਅਰ ਬੈਂਡ ਹੋਰ ਵੀ ਬਹੁਤ ਆ, ਰਬੜ ਬੈਂਡ, ਹੇਅਰ ਬੈਂਡ। ਤੇ ਬਾਕੀ ਆਪਾਂ ਥੋੜਾ ਥੋੜਾ ਹੋਰ ਲਿਆਵਾਂਗੇ। ਥੋੜਾ ਇਹ ਆਰਡਰ ਕੀਤਾ ਸੀਗਾ ਤੇ ਇਹ ਘਰੇ ਆ ਗਿਆ। ਬਾਕੀ ਤੁਹਾਨੂੰ ਹੋਰ ਦਿਖਾਉਂਦੇ ਆ ਸਮਾਨ। ਕੋਲ ਅੱਗੇ ਆ ਗਏ ਕਲਚਰ। ਕਲਚਰ ਬਹੁਤ ਹੀ ਪਿਆਰੇ, ਬਹੁਤ ਪਿਆਰੇ ਨੇ। ਆ ਬਨਾਨਾ ਕਲਿੱਪ ਜਿਹਨੂੰ ਬੋਲਦੇ ਉਹ ਆ, ਤੇ ਚੂੜਾ ਪੈਨ ਵਧੀਆ ਆ ਗਿਆ। ਤੇ ਇਹ ਚੁੰਡੀ ਟਾਈਪ ਅਲੱਗ ਅਲੱਗ ਤਰ੍ਹਾਂ ਦੇ। ਤੇ ਬੱਚਿਆਂ ਦੇ ਹੇਅਰ ਬੈਂਡ ਤੇ ਬਹੁਤ ਹੀ ਸੋਹਣੇ ਸੋਹਣੇ ਆ। ਮਿੱਡੀ ਵਾਲਾ ਆਇਆ ਜੀ, ਤੇ ਇਹ ਦੂਸਰੇ ਸਿੰਪਲ ਵੀ ਆਏ ਆ, ਛੋਟੀਆਂ ਚੁੰਡੀਆਂ ਵੀ ਆਈਆਂ। ਸਮਾਨ ਬਹੁਤ ਜ਼ਿਆਦਾ ਹੀ ਆ ਗਿਆ ਵਾ ਤੇ ਹੁਣ ਹੌਲੀ ਹੌਲੀ ਤੁਹਾਨੂੰ ਥੋੜਾ ਵਿਖਾਵਾਂਗੇ, ਕਿਉਂਕਿ ਤਬੀਅਤ ਠੀਕ ਨਹੀਂ ਜ਼ਿਆਦਾ ਹੀ, ਤੇ ਅੱਜ ਹੀ ਲੱਗੀ ਆ ਕੰਮ ਫੇਰ ਸ਼ੁਰੂ ਕਾਫੀ ਦਿਨਾਂ ਬਾਅਦ ਕਰਨ। ਪੰਜ ਚਾਰ ਪੰਜ ਦਿਨ ਬੁੱਧਵਾਰ ਦਾ ਨਹੀਂ ਕੀਤਾ ਹਨਾ, ਅੱਠ ਨੌ ਤਰੀਕ ਦਾ ਕੰਮ ਬੰਦ ਸੀਗਾ ਤੇ ਅੱਜ ਆਇਆ ਜੀ। ਸਾਡੇ ਕੋਲ ਆ ਗਏ ਪਰਾਂਦੇ, ਦੇਖਿਓ ਆਹ ਨਾਮ ਵਾਲੇ ਪਰਾਂਦੇ ਚੱਲਦੇ ਪਏ ਨਾ, ਜਿੱਦਾਂ ਭੂਆ, ਮਾਸੀ, ਭੈਣ, ਬਰਾਈਡਲ, ਸਹੇਲੀ ਹਨਾ, ਸਾਰਾ ਕੁਛ ਇਦਾਂ ਕਰਕੇ ਆ ਗਿਆ ਜੀ। ਬਹੁਤ ਹੀ ਸੋਹਣੇ ਸੋਹਣੇ ਪਰਾਂਦੇ ਆ ਗਏ ਭਾਬੀ ਵਾਲਾ। ਤੇ ਰੇਂਜ ਤੁਸੀਂ ਬਾਜ਼ਾਰ ਤੋਂ ਵੀ ਪਤਾ ਕਰ ਸਕਦੇ ਹੋ ਤੇ ਇੱਥੋਂ ਵੀ ਤੁਹਾਨੂੰ ਸੌ ਡੇਢ ਸੌ ਰੁਪਈਆ ਲੈਸ ਹੀ ਮਿਲੇਗਾ ਬਾਜ਼ਾਰ ਨਾਲੋਂ। ਤੇ ਅੱਗੇ ਆ ਗਿਆ ਜੀ ਸ਼ੀਸ਼ੇ ਵਾਲਾ, ਇਹ ਵੀ ਕੌਡੀਆਂ ਵਾਲਾ। ਇਹ ਜਿਹੜੇ ਕੌਡੀਆਂ ਵਾਲੇ ਥੋੜੇ ਜਿਹੇ ਹੈਗੇ ਆ, ਇਹ ਮਹਿੰਗੇ ਆ, ਪਰ ਹੈ ਸੋਹਣੇ ਵਾ, ਚੀਜ਼ ਬਹੁਤ ਸੋਹਣੀ ਬਣੀ। ਦੇਖੋ ਕਿੰਨੇ ਸੋਹਣੇ, ਕਿੰਨੇ ਪਿਆਰੇ ਪਰਾਂਦੇ ਆ ਹਨਾ। ਅੱਗੇ ਫੇਰ ਆ ਗਿਆ ਸ਼ੀਸ਼ਿਆਂ ਵਾਲਾ, ਇਹਦੇ ਵਿੱਚ ਕੌਡੀਆਂ ਨਹੀਂ ਹੈਗੀਆਂ। ਇਹ ਕੌਡੀਆਂ ਤੋਂ ਬਗੈਰ ਆ, ਮੋਤੀ ਵਾਲਾ ਹਨਾ, ਨਾਗ ਮੋਤੀ ਵਾਲਾ ਆ ਗਿਆ ਜੀ।
ਅੱਗੇ ਆ ਗਿਆ ਲੱਡੂ ਵਾਲਾ, ਲੱਡੂ ਵਾਲਾ ਹਨਾ, ਲੱਡੂ ਵਾਲਾ ਸ਼ੀਸ਼ਾ ਇਹਦੇ ਵਿੱਚ ਵੀ ਲੱਗਿਆ ਆ, ਲੱਡੂ ਵਾਲਾ ਪਰਾਂਦਾ ਹਨਾ। ਉਹ ਗੁੱਤ ਉੱਪਰ ਲਗਾਉਣ ਵਾਸਤੇ ਹੁੰਦਾ ਨਾ ਸ਼ੀਸ਼ਾ, ਉਹ ਵਾਲੀ ਇਹਦੇ ਵਿੱਚ ਵੀ ਕਾਫੀ ਆ, ਬਹੁਤ ਜ਼ਿਆਦਾ ਆ, ਕਾਫੀ ਆ ਗਏ ਨੇ। ਤੇ ਇਹਦੇ ਵਿੱਚ ਕਾਫੀ ਤੁਹਾਨੂੰ ਮਿਲ ਜਾਣਗੇ। ਇਹਦੇ ਵਿੱਚ ਵੀ ਕੌਡੀਆਂ ਲੱਗੀਆਂ ਆ। ਤੇ ਹੋਰ ਅੱਗੇ ਸਾਡੇ ਕੋਲ ਆ ਗਏ ਬੱਚਿਆਂ ਦੇ, ਬੱਚਿਆਂ ਵਾਲੇ ਵੀ ਸੇਮ ਉੱਦਾਂ ਦੇ। ਦੇਖਿਓ, ਬੱਚਿਆਂ ਦੇ ਵੀ ਡਿਜ਼ਾਈਨ ਦੋ ਆ, ਇੱਕ ਚੌਰਸ ਸ਼ੀਸ਼ਾ ਆ, ਇੱਕ ਗੋਲ ਸ਼ੀਸ਼ਾ ਆ। ਆਹ ਦੇਖੋ, ਇਹ ਗੋਲ ਸ਼ੀਸ਼ਾ ਆ ਗਿਆ ਹਨਾ। ਤੇ ਇਹ ਆ ਗਿਆ ਸ਼ੀਸ਼ੇ ਵਾਲਾ, ਜਿਹੜਾ ਗੁੱਤ ਦੇ ਉੱਪਰ ਲਗਾਉਂਦੇ ਆ। ਆਹ ਦੇਖੋ, ਬਹੁਤ ਸੋਹਣੇ ਸੋਹਣੇ ਆ ਤੇ ਜਲਦੀ ਜਲਦੀ ਵਿਜ਼ਿਟ ਕਰਿਓ, ਤੁਹਾਨੂੰ ਬਾਜ਼ਾਰ ਨਾਲੋਂ ਬਹੁਤ ਹੀ ਲੈਸ ਰੇਟ ਤੇ ਮਿਲੇਗਾ ਤੇ ਸਪੋਰਟ ਕਰਿਓ। ਵਧੀਆ ਲੱਗਦਾ ਜਦੋਂ ਕੋਈ ਆਪਣਾ ਭੈਣ ਭਰਾ ਸਪੋਰਟ ਕਰਦਾ ਆ। ਤੇ ਜ਼ਿਆਦਾ ਤੇ ਤੁਹਾਨੂੰ ਪਤਾ ਹੀ ਆ ਕਿ ਜਿਹੜੇ ਆਪਣੇ ਹੁੰਦੇ ਉਹ ਥੋੜ੍ਹੇ ਅਲਰਜੀ ਟਾਈਪ ਹੀ ਹੁੰਦੇ ਆ, ਪਰ ਫਿਰ ਵੀ ਤੁਸੀਂ ਥੋੜ੍ਹੀ ਸਪੋਰਟ ਜ਼ਰੂਰ ਕਰਿਓ। ਤੁਸੀਂ ਸਾਰੇ ਮੇਰੇ ਭੈਣ ਭਰਾ ਹੋ ਤੇ ਸਭ ਨੂੰ ਪਤਾ ਆ ਕਿ ਮੈਂ ਕਿਉਂ ਕੰਮ ਇਹ ਸ਼ੁਰੂ ਕੀਤਾ ਆ, ਥੋੜ੍ਹਾ ਡਿਪਰੈਸ਼ਨ ਹੋਣ ਕਰਕੇ ਹਨਾ। ਤੇ ਕੰਡੀਸ਼ਨ ਦਾ ਵੀ ਸਾਰਿਆਂ ਨੂੰ ਪਤਾ ਹੀ ਹੈ ਸਾਰਾ, ਜੋ ਵੀ ਹੈਗੀ ਸੀਗੀ। ਮਜਬੂਰ ਮਜਬੂਰੀ ਕਾਰਨ ਹੀ ਕਰਨਾ ਪਿਆ ਕਿ ਆਪਣੀ ਸਿਹਤ ਥੋੜ੍ਹੀ ਠੀਕ ਰਹੇ, ਪਰ ਉਹ ਫਿਰ ਨਹੀਂ ਠੀਕ ਰਹਿੰਦੀ। ਹੋਸਪਿਟਲਾਂ ਦੇ ਗੇੜੇ ਤੇ ਬਸ ਲੱਗਦੇ ਹੀ ਰਹਿੰਦੇ ਆ। ਤੇ ਉਹ ਚਲੋ ਠੀਕ ਜੇ, ਤੇ ਇੰਨੀ ਕੁ ਸੀਗੀ ਵੀਡੀਓ। ਹੋਰ ਅੱਗੇ ਸੂਟ ਲੈ ਕੇ ਆਵਾਂਗੇ, ਫਿਰ ਤੁਹਾਨੂੰ ਪਾਉਂਦੇ ਆ ਤੇ ਨਾਲ ਹੀ ਇਹ ਵੀ ਸਮਾਨ ਦੇ ਹੀ ਤੁਹਾਨੂੰ ਪਾਇਆ ਕਰਾਂਗੇ ਵੀਡੀਓ, ਤੇ ਸਪੋਰਟ ਜ਼ਰੂਰ ਕਰਿਓ। ਓਕੇ ਜੀ, thank you, ਸਤਿ ਸ਼੍ਰੀ ਅਕਾਲ।